ਅੱਜ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ Rajasthan ਕੋ ਜਾਣ ਵਾਲੇ ਪਾਣੀ ਕੀ ਰਾਇਲਟੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਗਵੰਤ ਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਹੈ ਬਸ ਟੜਕੀ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ ਚ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਮੈਨੂੰ ਪਾਣੀ ਪੁਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਰਿਹਾ ਨਹੀਂ ਗਾਈ ਗੱਲ ਨਹੀਂ ਬਾਤ ਨਹੀਂ ਯਾਰ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਉ ਮੇਰੇ ਨਾਲ ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ ਮੈਨੂੰ ਇੱਕ ਸੀਟ ਚਾਹੀਦੀ ਆ ਅਕਾਲੀ ਦਲ ਕੇ ਪਾਸ ਉਹ ਸੀਟ ਹੈ ਕਾ ਹਰਸਿਮਰਤ ਜੀ ਆਪ ਐਨਡੀਏ ਕੀ سپورਟ karenge ਮੈਂ ਕਹਾਂ ਜੀ ਚੱਪਲਾ ਨਹੀਂ ਪਾਉਣੀਆਂ ਨੇ ਇਹ ਕੋ ਮੈਂ ਕਹਾਂ ਜੀ ਮਨ ਪਾਬਾ ਪਾਬਾ ਜਿਵੇਂ ਕਹੋਗੇ ਓਵੇਂ ਜਿਵੇਂ ਕਹੋਗੇ ਓਵੇਂ ਬਸ ਕੇ ਪਾਬਾ ਨਿਪੜ ਕੇ ਗੱਲ ਨਿਪੜ ਕੇ ਗੱਲ ਨਿਪੜ ਕੇ ਗੱਲ ਇਨਾਂ ਨੂੰ ਪਟਾਉਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਂਿਆ ਮੰਤਰੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਓਕਾਰ ਪਾਲਿਆ ਬਾਦਲਪਿੰਡ ਚ ਘਰ ਪਾਲਿਆ ਧਿਆੜ ਜੇਲ੍ਹ ਤੋਂ ਉੱਜੀਆਂ ਗੰਦਾ ਨੇ ਕਾਲਾ ਖਤਰਾ ਬਈ ਖਤਰਾ ਕਾਦਾ 25 ਸਾਲ ਰਹੇ ਹੋ ਮੁੱਖ ਮੰਤਰੀ ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ ਖਤਰਾ ਕਾਦਾ ਉੱਥੇ ਉਹ ਲਾਲੇ ਡੜੇ ਦਰਵਾਜ਼ੇ ਚਿੰਲੇ ਵੀ ਅੰਦਰ ਨਾ ਕੋਈ ਬੜ ਦੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਂਦਾ ਮਾਰਬਲ ਕਿੱਥੋਂ ਆਇਆ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁਖ ਵਿਲਾਸ ਉਹੋ ਤਾਂ ਮੈਂ ਕਰ ਲਿਆ ਕਰ ਲੇ ਕਾਗਜ ਉਹ ਤਾਂ ਮੈਂ ਆਉਣ ਵਾਲੇ ਦਿਨ ਅਸ ਤੁਹਾਨੂੰ ਕੋਸ਼ਕਬਰੀ ਦਿਊਗਾ ਕੁਮਾਲੇ ਹੱਦ ਨਾ ਲਜੋਗੇ ਧਰਮ ਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2 2.5 ਰੋਟੀਆਂ ਖਾਣੀਆਂ ਨੇ ਉਹੀ 5 6 ਫੁੱਟ ਦਾ ਮੰਜਾ ਹੈ ਉਹੀ ਕੂਲਰ ਉਹੀ ਏਸੀ ਹੈ ਇਤੋਂ ਬਾਅਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖ ਇਸ ਗੱਲ ਦਾ